ਸਤਿ ਸ੍ਰੀ ਅਕਾਲ ਵੀਰ ਜੀ, Sonu Randhawa Dairy Farm ਤੇ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਹੜੇ ਵੀਰ ਜੀ ਸਾਡੇ ਚੈਨਲ ਨੂੰ ਪਿਆਰ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਆ ਜੀ, welcome ਜੀ। ਵੀਰ ਜੀ, ਜਿਹੜੀ ਸਾਡੇ ਟਾਈਮ ਕੱਢ ਕੇ ਵੀਰ ਭੈਣ ਭਰਾ ਸਾਡੀ ਵੀਡੀਓ ਵੇਂਦੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਵੀਰ ਜੀ। ਜਿਹੜੇ ਸਾਡੇ ਨਾਲ ਵੀਰ ਭੈਣ ਭਰਾ ਇੰਨਾ ਪਿਆਰ ਬਖਸ਼ ਰਹੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ ਭਾਜੀ, ਮਾਲਕ ਦੀ ਕਿਰਪਾ ਨਾਲ। ਬਾਕੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਭਾਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਵੀਰਾਂ ਨੂੰ ਪਹੁੰਚ ਸਕੇ ਵੀਰ ਜੀ। ਬਾਕੀ ਵੀਰ ਜੀ, ਮਾਲਕ ਦੀ ਕਿਰਪਾ ਨਾਲ ਅੱਜ ਵੀ ਝੋਟੀਆਂ ਤੁਹਾਡੇ ਭਰਾ ਕੋ ਦਸ ਬਾਰਾਂ ਚੰਗੀਆਂ ਟੌਪ ਦੀਆਂ ਝੋਟੀਆਂ ਜੇ। ਆਪਣੇ ਵੱਧ ਤੋਂ ਵੱਧ ਚੈਨਲ ਨੂੰ ਕਰੋ ਸਬਸਕ੍ਰਾਈਬਰ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਵੀਰਾਂ ਨੂੰ ਪਹੁੰਚ ਸਕੇ ਵੀਰ ਜੀ। ਪਰ ਅੱਜ ਤੋਹਫੇ ਹੀ ਆਏ ਆ ਮਾਲਕ ਦੀ ਕਿਰਪਾ ਦੇ ਨਾਲ। ਆ ਵੀਰ ਜੀ, ਪਹਿਲਾ ਸੂਆ, ਮੂੰਹ ਤੋਂ ਦੋ ਦੰਦ, ਝੋਟੀ ਨੀਲੀ ਰਾਵੀ ਪਿਓਰ। ਬੜੀ ਵੀਰਾਂ ਦੀ ਡਿਮਾਂਡ ਸੀ ਵੀ ਨੀਲੀ ਰਾਵੀ ਝੋਟੀ ਲਿਆ ਕੇ ਦਿਓ। ਅੱਜ ਨੀਲੀ ਰਾਵੀ ਮਾਲਕ ਨੇ ਦਿੱਤੀ, ਬਾਬੇ ਸ਼ੇਖ ਪੱਤੇ ਵਾਲੇ ਨੇ, ਤੇ ਤੁਹਾਡੇ ਵੀਰ ਜੀ ਰੂਬਰੂ ਕਰਾ ਰਹੇ ਆ ਜੀ। ਬੜੀ ਮਾਲਕ ਦੀ ਕਿਰਪਾ ਨਾਲ ਵੀਰ ਭੈਣ ਭਰਾਵਾਂ ਦੀ ਡਿਮਾਂਡ ਸੀ ਵੀ ਝੋਟੀ ਚੰਗੀ ਆਏ ਤੇ ਵਿਖਾਓ। ਆਓ ਵੀਰ ਜੀ, ਮੂੰਹ ਤੋਂ ਦੋ ਦੰਦ ਝੋਟੀ ਤੁਹਾਨੂੰ ਵਿਖਾਈਏ ਜੀ। ਲਓ ਵੀਰ ਜੀ, ਪਹਿਲਾਂ ਬਿਊਟੀ ਵੇਖੋ ਵੀਰ ਜੀ, ਮਾਲਕ ਦੀ ਕਿਰਪਾ ਨਾਲ ਬਿੱਲੀਆਂ ਅੱਖਾਂ, ਮਖਾਣੀ ਅੱਖਾਂ, ਗੁਲਾਬੀ ਅੱਖਾਂ ਦੋਵੇਂ, ਇੱਕ ਸਿੰਗ ਵਾਈਟ ਜੇ। ਮਾਲਕ ਦੀ ਕਿਰਪਾ ਨਾਲ ਪੂਰੀਆਂ ਨਿਸ਼ਾਨੀਆਂ ਨਾਲ ਭਰੀ ਪਈ ਜੇ, ਚੈੱਕ ਕਰ ਸਕਦੇ ਜੇ ਵੀਰ ਜੀ। ਮਾਲਕ ਦੀ ਕਿਰਪਾ ਸਦਕਾ ਉਹ ਲਾਡੀ ਬੋਰੀ ਦਾ ਕੱਢਦੀ। ਮਹਾਰਾਜ ਦੀ ਕਿਰਪਾ ਹੋਵੇ ਤੇ ਇਹੋ ਜਿਹੀਆਂ ਝੋਟੀਆਂ ਵੀਰੇ ਮਿਲਦੀਆਂ ਜੇ। ਪਿਓਰ ਨੀਲੀ ਰਾਵੀ ਦੀ ਚੀਜ਼ ਵੇਖ ਲਓ, ਐ ਮਾਲਕ ਦੀ ਕਿਰਪਾ ਨਾਲ ਸਾਰੀਆਂ ਹੀ ਨਿਸ਼ਾਨੀਆਂ ਜਿੰਨੀਆਂ ਚਾਹੀਦੀਆਂ, ਉਹਦੇ ਤੋਂ ਵੀਰੇ ਡਬਲ ਨਿਸ਼ਾਨੀਆਂ ਜੇ। ਮਾਲਕ ਦੀ ਕਿਰਪਾ ਨਾਲ ਅੱਖਾਂ ਗੁਲਾਬੀ ਅੱਖ ਜੇ, ਵੇਖੋ ਮਖਾਣੀ ਅੱਖ ਮਾਲਕ ਦੀ ਕਿਰਪਾ ਦੇ ਨਾਲ। ਮਗਰ ਇਹਦੇ ਨੀਲੀ ਰਾਵੀ ਦਾ ਕੱਟਾ ਜੇ। ਅੱਜ ਵੀਰ ਜੀ ਇਹਨੂੰ ਸੂਈ ਨੂੰ ਕੋਈ ਚੌਥਾ ਪੰਜਵਾਂ ਦਿਨ ਜੇ ਮਾਲਕ ਦੀ ਕਿਰਪਾ ਦੇ ਨਾਲ। ਬਾਕੀ ਆਪੇ ਅੰਦਾਜ਼ਾ ਲਾ ਕੇ ਵੀਰ ਜੀ ਦੱਸਿਓ ਵੀਰ ਭੈਣ ਭਰਾ ਵੀ ਕਿੰਨਾ ਦੁੱਧ ਅਜੇ ਤੇ ਬੋਲੀ ਤੇ ਝੋਟੀ ਜੇ। ਉਦਾਂ ਤਾਂ ਜੀ ਕਰਦਾ ਸੀ ਵੀ ਤਿਆਰ ਕਰਕੇ ਵੀਡੀਓ ਵਿਖਾਉਣ ਦਾ, ਪਰ ਮਾਲਕ ਦੀ ਕਿਰਪਾ ਨਾਲ ਝੋਟੀ ਵੇਖੋ, ਤੂੰ ਤੇ ਨਿਸ਼ਾਨ, ਥਣਾ ਤੇ ਗਾਲਿਆਂ ਤੇ ਨਿਸ਼ਾਨ ਵੇਖੋ ਜੀ। ਪਿਓਰ ਨੀਲੀ ਰਾਵੀ ਝੋਟੀ ਆਈ ਜੇ। ਪੂਛ ਵੇਖ ਲਓ ਕਿੱਥੋਂ ਤੱਕ ਨੀਲੀ ਰਾਵੀ, ਗਾਲੇ ਇੱਧਰੋਂ ਥਣ ਥੁਣ ਪ੍ਰੋਪਰ ਵਿਖਾਲ ਦੋ ਸਾਰੇ ਜੀ। ਸਾਰੀਆਂ ਨਿਸ਼ਾਨੀਆਂ, ਮਖਾਣੀ ਅੱਖ ਜੇ, ਬੂਥੀ ਧਾਰੀ ਸਾਰੀ ਪ੍ਰੋਪਰ, ਸਾਰੀ ਜਾਣਕਾਰੀ ਨੀਲੀ ਰਾਵੀ ਪਿਓਰ ਜੇ। ਮਾਲਕ ਦੀ ਕਿਰਪਾ ਨਾਲ ਬਾਬੇ ਸ਼ੇਖ ਪੱਤੇ ਵਾਲਿਆਂ ਨੇ ਦਿੱਤੀ ਤੇ ਫਿਰ ਇਹ ਚੀਜ਼ਾਂ ਇਹੋ ਜਿਹੀਆਂ ਮਿਲਦੀਆਂ ਜੇ ਭਰਾਵੋ।
ਬਾਕੀ ਵੀਰ ਜੀ ਮੁੱਲ ਇਹਦਾ ਜਾਇਜ਼ ਕਰਾਂਗੇ, ਜਿੰਨੇ ਦੀ ਝੋਟੀ ਹੋਊਗੀ ਜਾਇਜ਼ ਵੀਰ ਭੈਣ ਭਰਾ ਆਪਣੇ ਕੋਲ ਲੈ ਜਿਓ ਵੀਰ ਜੀ, ਤੋਹਫੇ ਲੈ ਕੇ ਜਾਇਓ। ਇਹੋ ਜਿਹੀ ਚੀਜ਼ ਕਦੀ ਕਦਾਈ ਆਉਂਦੀ ਜੇ। ਇਹ ਵੀਰ ਜੀ ਝੋਟੀ ਚਾਰ ਦੰਦ, ਮਾਲਕ ਦੀ ਕਿਰਪਾ ਦੇ ਨਾਲ ਬਹੁਤ ਜ਼ਿਆਦਾ ਚੰਗੀ ਝੋਟੀ ਜੇ, ਤਾਜ਼ੀ ਉਹ ਸੂਈ ਆ। ਦੁੱਧ ਭਾਜੀ ਚੌਦਾਂ ਪੰਦਰਾਂ ਕਿਲੋ ਵਾਲੀ ਝੋਟੀ ਜੇ। ਦੇਖੋ ਸਿੰਗ ਸ਼ਿੰਗਾਰ, ਥਣ ਲੇਵਾ ਚੈੱਕ ਕਰਕੇ ਦੇਖੋ। ਵੇਖੋ ਜੀ ਮਾਲਕ ਦੀ ਕਿਰਪਾ ਦੇ ਨਾਲ ਵੇਖੋ, ਚੈੱਕ ਕਰੋ ਜੀ। ਆਹ ਹੁੰਦੀਆਂ ਚੀਜ਼ਾਂ ਭਾਜੀ, ਜੀ ਕਰਦਾ ਫੋਟੋਆਂ ਖਿੱਚੀ ਜਾਈਏ ਥਣ ਲੇਵੇ ਦੀਆਂ ਮਹਾਰਾਜ ਦੀ ਕਿਰਪਾ ਦੇ ਨਾਲ। ਚੱਲ ਪੁੱਤ ਓਏ, ਚੀਜ਼ਾਂ ਮਾਲਕ ਦੀ ਕਿਰਪਾ ਨਾਲ ਜ਼ਿਆਦਾ ਖਰੀਆਂ ਚੀਜ਼ਾਂ ਜੇ, ਆਉਂਦੀਆਂ ਚੀਜ਼ਾਂ ਵਿਕ ਜਾਂਦੀਆਂ ਮਾਲਕ ਦੀ। ਵੀਰਾਂ ਨੂੰ ਮੈਂ ਕਿਹਾ ਵਿਖਾ ਲਈਏ। ਵੇਖੋ ਥਣ ਲੇਵਾ ਮੈਂ ਇਹਨੂੰ ਲੱਗਾ, ਇਹ ਘੱਟ ਤੋਂ ਘੱਟ ਸੋਲਾਂ ਸਤਾਰਾਂ ਕਿਲੋ ਵਾਲੀ ਝੋਟੀ ਜੇ। ਰੇਟ ਭਾਜੀ ਬਿਲਕੁਲ ਹੀ ਜਾਇਜ਼ ਹੋਣਗੇ, ਮੌਕੇ ਤੇ ਰੇਟ ਕਰਾਂਗੇ, ਕੋਈ ਜ਼ਿਆਦਾ ਰੇਟ ਨਹੀਂ ਜੇ। ਬਾਕੀ ਵੀਰ ਜੀ ਆਹ ਝੋਟੀ ਵੇਖੋ, ਡਾਇਮੰਡ ਪੀਸ ਵਿਖਾਓ। ਵੇਖੋ ਸਿੰਗ ਸ਼ਿੰਗਾਰ, ਥਣ ਲੇਵਾ ਚੈੱਕ ਕਰਾਓ। ਚੌਗੀ ਝੋਟੀ ਜੇ, ਮੂੰਹ ਤੋਂ ਚਾਰ ਦੰਦ, ਥਣ ਲੇਵਾ ਅਮਰੀਕਨ ਗਾਂ ਨੂੰ ਏਦਾਂ ਲੱਗਦਾ ਜੇ ਵੀਰ ਜੀ। ਅੱਜ ਦੇ ਹੁਣ ਨਾ ਇਹ ਖਾਲੀ ਕਰਤੀ, ਕਿਸੇ ਵੀਰ ਨਾਲ ਸੌਦਾ ਚੱਲਦਾ ਸੀ, ਚਲੋ ਸੌਦਾ ਸਾਡਾ ਨਹੀਂ ਹੋਇਆ, ਉਹਨਾਂ ਨੂੰ ਚੋ ਕੇ ਵਿਖਾਲਤੀ ਹੈ ਝੋਟੀ। ਇਹਦੇ ਕੋਲ ਹੁਣ ਸੋਲਾਂ ਕਿਲੋ ਦੁੱਧ ਚੋਣ ਵਾਲਾ ਵਾ। ਸਿੰਗ ਸ਼ਿੰਗਾਰ ਹਾਂ ਵਿਖਾ ਲਓ, ਸਿੰਗ ਸ਼ਿੰਗਾਰ, ਥਣ ਲੇਵਾ ਚੈੱਕ ਕਰਾਓ। ਇਹੋ ਜਿਹੀ ਝੋਟੀ ਕਦੇ ਕਦਾਈਆਂ ਹੁੰਦੀਆਂ ਮਾਲਕ ਦਵੇ ਤੇ। ਭਾਜੀ ਇਹ ਹੁਣ ਝੋਟੀ ਦੀ ਚਵਾਈ ਹੋਈ ਜੇ ਵੀਰ ਜੀ, ਇਹਦੀ ਇਹ ਝੋਟੀ ਦੀ ਚਵਾਈ ਹੋਈ ਵੀਡੀਓ 'ਚ ਵਿਖਾ ਰਹੇ ਆ ਤੁਹਾਨੂੰ ਮਾਲਕ ਦੀ ਕਿਰਪਾ ਨਾਲ। ਬਿਊਟੀ ਵਿਖਾ ਲਓ, ਵੇਖੋ ਬਿਊਟੀ, ਚੌਗੀ ਮੂੰਹ ਤੋਂ ਚਾਰ ਦੰਦ ਜੇ ਭਾਜੀ। ਆ ਜਾਓ ਕੈਮਰਾਮੈਨ ਸਾਹਿਬ ਗਾੜੀ। ਇਹ ਵੀਰ ਜੀ ਕੱਟੀ ਮਾਲਕ ਦੀ ਕਿਰਪਾ ਨਾਲ ਰਾਤ ਦੀ ਸੂਈ ਜੇ, ਮਹਾਰਾਜ ਦੀ ਕਿਰਪਾ ਨਾਲ ਬਿਊਟੀ। ਉਹ ਬੱਚਾ ਚੁੰਗਿਆ ਸਾਰਾ, ਵੇਖ ਵੇਖੋ ਭਾਜੀ ਝੋਟੀ ਮਾਲਕ ਦੀ ਕਿਰਪਾ ਦੇ ਨਾਲ ਖੀਰੀ ਦੋਂਦੀ ਕੱਟੀ ਜੇ। ਸਿੱਧਾ ਕਰਦੇ ਸਾਰਾ ਬੱਚਾ ਚੁੰਗਿਆ ਇੱਕ ਥਣ, ਖੀਰੀ ਦੋਂਦੀ ਕੱਟੀ ਜੇ ਮਾਲਕ ਦੀ ਕਿਰਪਾ ਨਾਲ ਰਾਤ ਦੀ ਸੂਈ ਜੇ। ਥਣ ਲੇਵਾ ਚੈੱਕ ਕਰਾਓ ਭਾਜੀ, ਦੇਖੋ ਵੀਰ ਜੀ, ਵੇਖੋ ਵੀਰ ਜੀ ਥਣ ਲੇਵਾ ਚੈੱਕ ਕਰਾਓ। ਅਮਰੀਕਨ ਗਾਂ ਨੂੰ ਲੱਗਦਾ ਜੇ ਇਹੋ ਜਿਹਾ। ਤੇ ਬਿਊਟੀ ਵੇਖੋ, ਬਿਊਟੀ ਆ ਜਾਓ ਫਿਰ ਤੁਹਾਨੂੰ ਵਿਖਾਲਦੇ ਆ ਮਾਲਕ ਦੀ ਕਿਰਪਾ ਸਦਕਾ। ਛੋਟਾ ਛੋਟਾ ਸਿੰਗ ਲੱਗਾ ਜੇ, ਥਣ ਲਿਓ, ਵੇਖੋ ਸਿੰਗ ਸ਼ਿੰਗਾਰ। ਖਲੋ ਜੋ ਪਿੱਛੋਂ ਵਿਖਾਲਦਾ।
ਦੇਖੋ ਅਡਰ ਕੁਆਲਿਟੀ ਭਾਜੀ ਚੈੱਕ ਕਰੋ, ਟੈਰਾਲੀਨ ਕੱਪੜੇ ਵਰਗੀ ਜੇ। ਵੇਖੋ ਅਡਰ ਕੁਆਲਿਟੀ, ਥਣ ਲੇਵਾ ਚੈੱਕ ਕਰੋ। ਮਾਲਕ ਦੀ ਕਿਰਪਾ ਦੇ ਨਾਲ ਬਹੁਤ ਹੀ ਜ਼ਿਆਦਾ ਚੰਗੀ ਝੋਟੀ ਜੇ। Sonu Randhawa Dairy Farm ਤੇ ਮਿਲਦੀਆਂ ਜੇ ਇਹੋ ਜਿਹੀਆਂ ਚੀਜ਼ਾਂ ਭਾਜੀ। ਦੇਖੋ ਅਡਰ ਉਡਰ ਵੇਖੋ, ਥਣ ਲੇਵਾ ਅਮਰੀਕਨ ਗਾਂ ਨੂੰ ਲੱਗਦਾ ਜੇ ਇਹੋ ਜਿਹਾ। ਦੇਖੋ ਸਿੰਗੀ ਵੇਖੋ, ਸਿੰਗੀ ਤੇ ਜੀ ਕਰਦਾ ਫੋਟੋਆਂ ਹੀ ਖਿੱਚੀ ਜਾਈਏ। ਵੇਖੋ ਸਿੰਗੀ, ਆਹ ਚੀਜ਼ਾਂ ਸਿੰਗੀ ਤੇ ਲੱਗਦੀਆਂ ਜੇ। ਆ ਜਾਓ ਵੀਰ ਜੀ, ਆ ਇਧਰ ਦੋਂਦੀ ਕੱਟੀ ਆ ਗਈ, ਦੋ ਦੰਦ ਕੱਟੀ ਵੱਡੀ ਵੇਖ ਲਓ। ਦੇਖੋ ਵੀਰ ਜੀ, ਦੋ ਦੰਦ ਕੱਟੀ, ਦੇਖੋ ਚੀਜ਼ ਵੇਖੋ, ਮਹਾਰਾਜ ਦੀ ਕਿਰਪਾ ਨਾਲ ਥਣ ਵੇਖੋ ਥੱਲੇ ਜਿੱਦਾਂ ਗਲਾਸ ਮੁੱਦਾ ਮਾਰੇ ਹੁੰਦੇ ਆ ਜੀ। ਦੇਖੋ ਵੀਰ ਜੀ, ਨੇੜੇ ਲਾ ਕੇ ਕੈਮਰਾ ਵਿਖਾ ਦਿਓ ਵੀਰਾਂ। ਤੋਰਾ ਵੇਖੋ ਕੱਟੀ ਦਾ, ਜਿੱਦਾਂ ਨੁਕਰੀ ਘੋੜੀ ਤੁਰਦੀ ਆ ਜੀ। ਇਹ ਚੀਜ਼ਾਂ ਜੇ ਪਿਓਰ ਮੁਰ੍ਹਾ ਦੀਆਂ ਆਪਣੇ ਖਾਣ ਮਾਲਕ ਦੀ ਕਿਰਪਾ। ਉਹ ਗਾੜੀ ਬੱਚਾ ਤੇਰਾ। ਦੇਖੋ ਭਾਜੀ ਚੀਜ਼ ਝੋਟੀ ਵੇਖੋ, ਵੇਖੋ ਲੋੜ ਹੀ ਨਹੀਂ ਹੁਣ ਬਣ ਗਈ ਵੀਡੀਓ। ਵੇਖੋ ਭਾਜੀ ਚੀਜ਼, ਦੋਂਦੀ ਕੱਟੀ, ਅੱਜ ਚਾਰ ਤਿੰਨ ਦਿਨਾਂ ਦੀ ਸੂਈ, ਠੰਡੀ ਸੀਲ ਵੇਖੋ, ਥਣ ਵੇਖੋ, ਦੇਖੋ ਠੰਡੀ ਧੀਰੀ ਕੱਟੀ, ਦੇਖੋ ਠੰਡੀਆਂ ਇੰਨੀਆਂ ਠੰਡੀਆਂ ਜੀ ਕਰਦਾ ਫੋਟੋਆਂ ਖਿੱਚੀ ਜਾਈਏ। ਓਏ ਅਜੇ ਬੱਚਾ ਨਹੀਂ ਨਾ ਲਾਇਆ ਕੱਟੀ ਨੂੰ। ਆ ਜਾਓ ਇੱਧਰ, ਵੀਹ ਸੇਰੀ ਮੈਂ ਤੁਹਾਨੂੰ ਵਿਖਾਉਣੀ, ਵੀਹ ਕਿਲੋ ਦੁੱਧ ਵਾਲੀ ਮੈਂ ਵਿਖਾਉਣ ਲੱਗਾ ਵੀਰ ਤੁਹਾਨੂੰ ਸਾਰੇ ਵੀਰਾਂ ਨੂੰ। ਪੰਦਰਾਂ ਕਿਲੋ ਬੋਲੀ ਹੋਊਗੀ ਝੋਟੀ ਕੋ, ਪੰਦਰਾਂ ਕਿਲੋ। ਵੇਖੋ ਮਾਲਕ ਦੀ ਕਿਰਪਾ ਨਾਲ। ਵੇਖੋ ਜੀ, ਦੇਖੋ ਥਣ ਲੇਵਾ ਇਹੋ ਜਿਹਾ ਲੱਗਦਾ ਅਮਰੀਕਨ ਗਾਂ ਜਿੱਦਾਂ ਹੁੰਦੀ। ਮਾਲਕ ਦੀ ਕਿਰਪਾ ਦੇ ਨਾਲ ਜਾਂਦਿਆਂ ਵਿਖਾ ਨਿੱਕਾ ਨਿੱਕਾ ਸਿੰਗ ਜੀ। ਆ ਗਿਆ ਵੀਹ ਸੇਰੀ ਝੋਟੀ ਜੇ ਭਾਜੀ, ਮਾਲਕ ਦੀ ਕਿਰਪਾ ਨਾਲ। ਵੇਖੋ ਜਗਾੜ ਵੇਖੋ, ਵੇਖੋ ਜਗਾੜ ਜਿਹੜੇ ਵੇਖੋ ਮਾਲਕ ਦੀ ਕਿਰਪਾ ਦੇ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਮਾਲਕ ਦੀ ਕਿਰਪਾ ਨਾਲ ਵੇਖੋ ਪੂਛ ਪਾਸ਼ ਵੇਖੋ ਮਾਲਕ ਦੀ ਕਿਰਪਾ ਨਾਲ। ਆਪ ਦੱਸਿਓ ਵੀਰਾਂ ਨੂੰ, ਆਹ ਚੀਜ਼ਾਂ ਹੁੰਦੀਆਂ ਪਿਓਰ ਮੁਰ੍ਹਾ ਦੀ।
ਖਾਣ ਬੁੱਲ ਵੇਖੋ ਭਾਜੀ, ਚੀਜ਼ਾਂ ਖਾਣ ਦੀਆਂ ਦੇਖੋ ਮਾਲਕ ਦੀ ਕਿਰਪਾ ਦੇ ਨਾਲ। ਬਾਕੀ ਆਹ ਝੋਟੀਆਂ ਵੀਰਾਂ ਨੂੰ ਦਰਸ਼ਨ ਕਰਾ ਦਿਓ ਵੀ ਆਪਣੇ ਕੋਲ ਟੌਪ ਤੋਂ ਟੌਪ ਹੀ ਚੀਜ਼ਾਂ ਮਿਲਣਗੀਆਂ। ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਲੈ ਕੇ ਜਾਓ, ਟੌਪ ਤੋਂ ਟੌਪ ਹੀ ਚੀਜ਼ਾਂ ਮਿਲਣਗੀਆਂ ਆਪਣੇ ਕੋਲ। ਦੇਖੋ ਆਹ ਝੋਟੀ ਚੋਈ ਹੋਈ ਸੀ ਵੀਰ ਜੀ, ਚੋ ਕੇ ਸਾਫ਼ ਕਰਤੀ ਸੀ। ਆਹ ਦੇਖੋ ਕੱਟੀ ਨੀਲੀ ਰਾਵੀ ਦੇ, ਫੇਰ ਇੱਕ ਵਾਰੀ ਦਰਸ਼ਨ ਕਰਾ ਦਿਓ ਵੀਰਾਂ ਨੂੰ। ਮਾਲਕ ਦੀ ਕਿਰਪਾ ਨਾਲ ਇਹੋ ਜਿਹੀ ਕੱਟੀ ਕਦੇ ਕਦੇ ਹੁੰਦੀ ਜੇ। ਚਲ ਪੁੱਤ, ਓ ਓ ਓ ਵੇਖ ਲੋ ਝੋਟੀ। ਇਧਰਲੇ ਪਾਸੇ ਵੀ ਥਣ ਲੇਵਾ ਵਿਖਾਲ ਦਿਓ, ਉਧਰੋਂ ਵਿਖਾਲਤਾ ਸੀ, ਇਧਰੋਂ ਵੀ ਨੇੜੇ ਲਾ ਕੇ ਵਿਖਾਲ ਦੇ ਥਣ ਲੇਵਾ ਕੈਮਰਾਮੈਨ। ਦੇਖੋ ਜੀ, ਮਾਲਕ ਦੀ ਕਿਰਪਾ ਸਦਕਾ ਆਹ ਚੀਜ਼ਾਂ ਹੁੰਦੀਆਂ ਜੇ ਭਾਜੀ। ਵੇਖੋ ਭਾਜੀ, ਮਹਾਰਾਜ ਦੀ ਕਿਰਪਾ ਦੇ ਨਾਲ ਬਲੌਰੀ ਮਖਾਣੀ ਅੱਖ। ਆ ਵੇਖੋ ਭਾਜੀ ਚੀਜ਼ਾਂ, ਆਏ ਵਾਈਟ ਸਿੰਘ ਜੀ ਇੱਕ ਬਿਊਟੀ ਵੇਖੋ ਥੱਲੇ ਥਣ ਲੇਵਾ, ਪਿੱਠ ਪੁੜੇ ਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਜੇ ਵੀਰੇ ਵੀ ਇਹੋ ਜਿਹਾ ਭਾਜੀ ਵਿਰਲੀਆਂ ਕੱਟੀਆਂ ਨੂੰ ਲੱਗਦਾ ਜੇ। ਵੇਖੋ ਚੀਜ਼ਾਂ ਟੌਪ ਤੋਂ ਟੌਪ ਹੀ ਅੱਜ ਆ ਗਈਆਂ ਜੇ ਭਰਾ ਤੁਹਾਡੇ ਦੇ ਚੈਨ ਡੇਅਰੀ ਫਾਰਮ ਤੇ ਵੀਰ ਜੀ। ਬਾਕੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਫੇਰ ਇੱਕ ਵਾਰ ਦੱਸ ਦਿੰਨੇ ਆ ਵੀਰ ਜੀ, ਆਓ। ਬਾਕੀ ਭਾਜੀ ਵੱਧ ਤੋਂ ਵੱਧ ਕਰੋ ਆਪਣੇ ਚੈਨਲ ਨੂੰ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਦਬਾਓ, ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਵੀਰਾਂ ਨੂੰ ਪਹੁੰਚ ਸਕੇ ਵੀਰੇ। ਪਿੰਡ ਆਪਣਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ। ਬਟਾਲੇ ਦੇ ਲਾਗੇ ਚਾਗੇ ਕੀੜੇ ਰਹਿੰਦੇ ਸਾਰੇ। ਮਾਲਕ ਦੀ ਕਿਰਪਾ ਨਾਲ ਇਹੋ ਜਿਹੀ ਚੀਜ਼ਾਂ ਲਿਆ ਲਿਆ ਤੁਹਾਨੂੰ ਦੇਣ ਡੇ ਆ ਸਾਰੇ। Randhawa dairy farm, Sonu Randhawa dairy farm, ਵੀਹ ਪਲੱਸ ਵਾਲੀ ਜਿਹਨੂੰ ਝੋਟੀ ਚਾਹੀਦੀ ਆ, ਮਾਲਕ ਕੋ ਡਰ ਕੇ ਗੱਲ ਆਨੇ ਸਾਡੇ ਨਾਲ ਸੰਪਰਕ ਕਰ ਲੇ। ਵੀਹ ਪਲੱਸ ਵਾਲੀਆਂ ਵੀ ਮੇਰੇ ਕੋਲ ਹੈਗੀਆਂ ਖੜੀਆਂ ਝੋਟੀਆਂ, ਵਿਖਾਵਾਂਗੇ ਤੁਹਾਨੂੰ ਵੀਰ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਤਾਜ਼ੀਆਂ ਸੂਈਆਂ ਝੋਟੀਆਂ। ਆਓ ਵੀਰ ਜੀ, ਆਪਣੇ ਬੋਰਡ ਦੀ ਸਾਰੀ ਜਾਣਕਾਰੀ ਵਿਖਾ ਦਿਓ ਵੀਰਾਂ ਨੂੰ। ਦੇਖ ਲਓ ਇੱਧਰ ਜੀ, ਲੱਗ ਜ਼ੂਮ ਕਰਕੇ ਵਿਖਾ ਦਿਓ ਜੀ, ਨੇੜੇ ਲਾ ਕੇ ਆਪਣਾ ਐਡਰੈਸ ਅਡਰੂਸ ਸਾਰਾ ਜੀ, ਆ ਜਾਣਕਾਰੀ ਸਾਰੀ। ਠੀਕ ਆ, ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।